ਪੰਜਾਬ ਭੂਰਾ ਢਾਬਾ ਦੇ ਉੱਪਰ, ਜਿੱਥੇ ਤੁਸੀਂ ਸਾਰੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਤੇ ਪੁਰਾਣੇ ਟਰੈਕਟਰ ਤੇ ਹੋਰ ਸਮਾਨ ਦੇਖੋਗੇ। ਦੇ ਢਾਬੇ ਤੇ, ਜਿੱਥੇ ਕਿ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ ਇਹ ਉਸ ਪੁਰਾਣੇ ਸਮੇਂ ਦਾ ਟਰੈਕਟਰ, ਜਿਹੜੇ ਦੇ ਨਾਲ ਸਾਡੇ ਬਜ਼ੁਰਗ ਖੇਤੀਬਾੜੀ ਕਰਦੇ ਹੁੰਦੇ ਸੀਗੇ। ਉਸ ਟਾਈਮ ਦਾ ਇਹ ਪੁਰਾਣਾ ਟਰੈਕਟਰ ਦਿਖਾਉਣ ਲੱਗੇ ਆ। ਤੁਸੀਂ ਦੇਖ ਰਹੇ ਹੋ ਇਹ ਉਸ ਪੁਰਾਣੇ ਸਮੇਂ ਦਾ, ਆਹ ਪੁਰਾਣੇ ਜ਼ਮਾਨੇ ਦਾ ਮੋਟਰਸਾਈਕਲ, ਜਿਹੜਾ ਕਿ ਅਸੀਂ ਇੱਕ ਫਿਲਮ ਦੇ ਵਿੱਚ ਵੀ ਦੇਖਿਆ, ਅਮਿਤਾਭ ਬੱਚਨ ਤੇ ਉਹਦੇ ਇੱਕ ਸਾਥੀ ਵੱਲੋਂ ਇੱਕ ਫਿਲਮ ਦੇ ਵਿੱਚ ਰੋਲ ਕੀਤਾ ਗਿਆ ਸੀਗਾ। ਇਹ ਉਸ ਸਮੇਂ ਦਾ ਮੋਟਰਸਾਈਕਲ ਦੇਖ ਰਹੇ ਹੋ, ਇਹਦੇ ਨਾਲ ਇੱਕ ਇਹ ਟਰਾਲੀ ਟਾਈਪ ਬਣਿਆ ਹੋਇਆ ਹੈ। ਭੂਰੇ ਦੇ ਢਾਬੇ ਤੇ ਮੌਜੂਦ ਹਾਂ ਅਸੀਂ। ਇਹ ਉਸ ਪੁਰਾਣੇ ਜ਼ਮਾਨੇ ਦਾ ਲਾਹੌਰੀ ਮੰਜਾ ਦੇਖ ਰਹੇ ਹੋ ਤੁਸੀਂ, ਤੇ ਕੋਲੇ ਬਾਬਾ ਜੀ ਬੈਠੇ ਆ। ਤੇ ਜਿਹੜਾ ਤੁਸੀਂ ਨਾਲ ਇਹਦੇ ਦੇਖ ਰਹੇ ਹੋ, ਇਹ ਰੇਲ ਦੇ ਇੰਜਣ ਦੀ ਇੱਕ ਕਾਪੀ ਕੀਤੀ ਗਈ ਹੈ ਵਿੱਚ, ਤੁਸੀਂ ਦੇਖ ਰਹੇ ਹੋ ਕਾਪੀ ਉਸ ਸਮੇਂ ਦੀ। ਇਹ ਪੁਰਾਣੇ ਜ਼ਮਾਨੇ ਦਾ ਗੱਡਾ ਜੀ, ਜਿਹੜਾ ਕਿ ਲੱਕੜ ਦੇ ਟਾਇਰਾਂ ਵਾਲਾ ਹੁੰਦਾ ਸੀਗਾ। ਤੁਸੀਂ ਇਹ ਸਾਹਮਣੇ ਖੜਾ ਦੇਖ ਰਹੇ ਹੋ। ਪੁਰਾਣੇ ਜ਼ਮਾਨੇ ਦੇ ਵਿੱਚ ਇਸ ਨੂੰ ਇਹ ਦੋ ਬਲਦ ਜੋੜ ਕੇ ਇਸ ਗੱਡੇ ਤੇ ਸਾਡੇ ਬਜ਼ੁਰਗ ਖੇਤੀ ਲਿਜਾ ਕੇ ਇਸ ਦੇ ਉੱਪਰ ਪੱਠੇ ਵਗੈਰਾ ਲੈ ਕੇ ਆਉਂਦੇ ਸੀ। ਇਹ ਇੱਕ ਹੈਲੀਕਾਪਟਰ ਦਿਖਾਇਆ ਗਿਆ ਇੱਥੇ ਭੂਰੇ ਦੇ ਢਾਬੇ ਤੇ, ਤੁਸੀਂ ਦੇਖ ਸਕਦੇ ਹੋ ਹੈਲੀਕਾਪਟਰ ਹੈ ਇਹ। ਇਹ ਪੁਰਾਣੇ ਜ਼ਮਾਨੇ ਦਾ ਇੰਜਣ ਹੈ ਜੀ, ਜਿਹੜਾ ਕਿ 1968 ਮਾਡਲ ਦੱਸਿਆ ਜਾ ਰਿਹਾ। ਇਹਦੇ ਇੱਕ ਹੀ ਵੀਲ ਹੁੰਦਾ ਸੀ। ਤੁਸੀਂ ਦੇਖ ਰਹੇ ਹੋ ਪੁਰਾਣੇ ਜ਼ਮਾਨੇ ਦਾ ਇੰਜਣ ਆ, ਇੱਕੋ ਹੀ ਵੀਲ ਵਾਲਾ। ਪਿਛਲੇ ਸਮੇਂ ਦੇ ਵਿੱਚ ਇਹ ਇੰਜਣ ਚੱਲਦਾ ਸੀ। ਇਹ ਟਰੈਕਟਰ ਦੇਖ ਰਹੇ ਹੋ ਪੁਰਾਣੇ ਜ਼ਮਾਨੇ ਦਾ, ਫੋਰਡ ਸਨ ਮੇਜਰ ਲਿਖਿਆ ਇਹਦੇ ਉੱਪਰ, ਡੀਜ਼ਲ, ਪੁਰਾਣੇ ਜ਼ਮਾਨੇ ਦਾ ਇਹ ਵੀ ਟਰੈਕਟਰ ਹੈ। ਇਹ ਟਰੈਕਟਰ ਹਿੰਦੁਸਤਾਨ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ, ਸਾਡੇ ਮਾਲਵੇ ਦੀ ਭਾਸ਼ਾ ਦੇ ਵਿੱਚ ਸੁਪਰ ਟਰੈਕਟਰ ਵੀ ਕਹਿ ਦਿੰਦੇ ਹਾਂ। ਇਸ ਨੂੰ ਤਾਂ ਅਸੀਂ ਹੁਣ ਵੀ ਦੇਖਦੇ ਹਾਂ ਕਿਸੇ ਨਾ ਕਿਸੇ ਪਿੰਡ ਦੇ ਵਿੱਚ, ਹੁਣ ਵੀ ਇਹ ਟਰੈਕਟਰ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਹਿੰਦੁਸਤਾਨ ਹਾਰਸ ਪਾਵਰ 50 ਦਾ ਇਹ ਸੁਪਰ ਟਰੈਕਟਰ ਕਿਹਾ ਜਾਂਦਾ ਇਸ ਨੂੰ। ਇਹ DT 14 tractor ਹੈ ਜੀ, DT 14। ਇਹ ਵੀ ਇੱਕ ਪੁਰਾਣੇ ਜ਼ਮਾਨੇ ਦਾ ਟਰੈਕਟਰ ਹੈ। ਇਹ ਵੀ ਭੂਰੇ ਦੇ ਢਾਬੇ ਤੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਪੁਰਾਣੇ ਜ਼ਮਾਨੇ ਦਾ ਇਹ ਟਰੈਕਟਰ।